ਇੱਕ ਮੇਰੇ ਕੋਲ ਪੇਸ਼ੈਂਟ ਆਏ ਸੀਗੇ ਉਹ ਲਾਸਟ ਦਸੰਬਰ ਦੇ ਵਿੱਚ। ਉਹਨਾਂ ਦੀ ਸਮੱਸਿਆ ਮੇਨ ਇਹ ਸੀ ਕਿ ਉਹਨਾਂ ਤੋਂ 20 ਤੋਂ 22 ਸਾਲ ਪੁਰਾਣੀ ਸੋਰਾਇਸਿਸ ਸੀ। ਸੋਰਾਇਸਿਸ ਵੀ ਇੱਕ ਅਲਰਜੀ ਦਾ ਨਾਮ ਹੈ ਜੀ।
ਠੀਕ ਹੈ।
ਉਹ ਇੰਨੀ ਨਾਮੁਰਾਦ ਬਿਮਾਰੀ ਹੈ ਕਿ ਜਿਹਨੂੰ ਇੱਕ ਵਾਰ ਲੱਗ ਜਾਂਦੀ ਹੈ, ਜਾਂ ਤਾਂ ਉਹੀ ਜਾਣਦਾ ਜਾਂ ਬਸ ਰੱਬ ਜਾਣਦਾ ਜੀ। ਤੇ ਉਸ ਭੈਣ ਦੀ ਮੇਨ ਜਿਹੜੀ ਸਮੱਸਿਆ ਸੀ ਕਿ ਉਹਨਾਂ ਦੀ ਜਿਹੜੀ ਉਮਰ ਸੀ ਉਹ 32 33 ਸਾਲ ਦੇ ਨੇੜੇ ਤੇੜੇ ਹੋ ਚੁੱਕੀ ਸੀ। ਪਰ ਮੇਨ ਸਮੱਸਿਆ ਇਹ ਸੀ ਕਿ ਉਹਨਾਂ ਦਾ ਵਿਆਹ ਨਹੀਂ ਸੀ ਹੋ ਰਿਹਾ। ਪਹਿਲਾਂ ਉਹਦੀ ਡਾਈਟ ਸਹੀ ਕਰੀਦੀ ਆ, ਫਿਰ ਉਹਨੂੰ ਕਹੀਦਾ ਵੀ ਤੁਹਾਨੂੰ ਨਾਲ ਦਵਾਈ ਦੇਵਾਂਗੇ, ਤੇ ਕਿਉਂਕਿ ਦਵਾਈ ਦੇ ਨਾਲੋਂ ਪਰਹੇਜ਼ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਸਵਾਗਤ, ਸਤਿ ਸ੍ਰੀ ਅਕਾਲ ਦੋਸਤੋ, ਸਤਿ ਸ੍ਰੀ ਅਕਾਲ। ਭਾਈ ਸਾਹਿਬ, ਗੱਲ ਇਉਂ ਆ ਵੀ ਇੱਕ ਉਮਰ ਹੁੰਦੀ ਆ ਜਦੋਂ ਡਾਕਟਰਾਂ ਵੈਦਾਂ ਕੋਲ ਜਾਣਾ ਸ਼ੁਰੂ ਕਰ ਦੇਣਾ ਚਾਹੀਦਾ। ਕਈ ਲੋਕ ਆਪਣੇ ਵਾਸਤੇ ਜਾਂਦੇ ਆ, ਕਈ ਲੋਕ ਆਪਣੇ ਪਰਿਵਾਰਕ ਮੈਂਬਰਾਂ ਦੇ ਵਾਸਤੇ ਜਾਂਦੇ ਆ, ਕਿਉਂਕਿ ਜੀ ਖਾਣ ਪਾਣ ਹੈ ਜਿਹੜਾ ਸਾਡਾ, ਜਿਉਣ ਦਾ ਜਿਹੜਾ ਢੰਗ ਹੈ ਨਾ, ਬਦਲ ਗਿਆ। ਸਿਹਤਾਂ ਉਹ ਨਹੀਂ ਰਹੀਆਂ ਜਿਹੜੀਆਂ ਕਿਸੇ ਵੇਲੇ ਹੁੰਦੀਆਂ ਸੀ, ਜਾਂ ਆਪਣੇ ਜਿਹੜੀ ਪੁਰਾਣੀ ਪੀੜ੍ਹੀ ਆ ਨਾ, ਓਨੇ ਤਕੜੇ ਅਸੀਂ ਨਹੀਂ ਰਹੇ। ਸੋ ਫਿਰ ਅਸੀਂ ਯਕੀਨ ਕਿਹਤੇ ਕਰੀਏ? ਸਾਨੂੰ ਅਲਾਮਤਾਂ ਕਈ ਹੁੰਦੀਆਂ ਨੇ ਉਮਰ ਦੇ ਹਿਸਾਬ ਨਾਲ, ਖਾਸ ਤੌਰ ਤੇ ਅਲਰਜੀਆਂ ਦੀ ਗੱਲ ਕਰਦੇ ਹਾਂ ਜੀ। ਅਲਰਜੀ ਹਰੇਕ ਪਿੰਡ ਵਿੱਚ ਜੇ ਦੇਖੀਏ ਕਈ ਮਰੀਜ਼ ਹੁੰਦੇ ਆ, ਸਾਡੀ ਰਿਸ਼ਤੇਦਾਰੀ ਵਿੱਚ ਵੀ ਹੁੰਦੇ ਆ, ਗੱਲਬਾਤ ਕਰਦੇ ਆ। ਅਲਰਜੀ ਜਦੋਂ ਚਮੜੀ ਦੀ ਅਲਰਜੀ ਹੁੰਦੀ ਆ ਨਾ, ਇਹ ਜ਼ਿੰਦਗੀ ਨੂੰ ਇੰਨਾ ਮਤਲਬ ਕਹਿ ਦਈਏ ਕਿ ਹਿਲਾ ਕੇ ਰੱਖ ਦਿੰਦੀ ਆ ਕਿ ਬੰਦਾ ਦੱਸਣ ਜੋਗਾ ਨਹੀਂ ਹੁੰਦਾ। ਉਦਾਹਰਨ ਦੇ ਤੌਰ ਤੇ ਦੇਖ ਲਓ, ਮੰਨ ਲਓ ਕੋਈ ਨੌਜਵਾਨ ਬੱਚੀ ਆ, ਉਹਨੂੰ ਚਮੜੀ ਦੀ ਅਲਰਜੀ ਆ, ਉਹਦੇ ਵਿਆਹ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੀ ਉਹ ਪੈ ਗਈ ਆ। ਮੰਨ ਲਓ ਕਿਸੇ ਦਾ ਵਿਆਹ ਵੀ ਹੋਇਆ, ਵਧੀਆ ਸੁੱਖੀ ਸਾਂਦੀ ਜੋੜਾ ਹੈ, ਵਧੀਆ ਉਹਨਾਂ ਦੇ ਬੱਚੇ ਆ, ਪਰ ਉਹਨਾਂ ਦੇ ਵਿੱਚੋਂ ਜੇਕਰ ਕਿਸੇ ਇੱਕ ਨੂੰ ਚਮੜੀ ਦੀ ਅਲਰਜੀ ਹੋ ਗਈ, ਇਲਾਜ ਵੀ ਕਰਵਾਇਆ, ਪੈਸੇ ਵੀ ਲਾਏ, ਤੇ ਉਹ ਕਈ ਮਹੀਨਿਆਂ ਤੱਕ, ਸਾਲਾਂ ਤੱਕ ਜੇ ਹਟੀ ਨਾ, ਦੋਵਾਂ 'ਚ ਫਰਕ ਤੇ ਪੈ ਜਾਂਦਾ ਹੈ ਨਾ। ਇਹ ਫਰਕ ਅੱਗੇ ਵੱਧਦਾ ਜਾਂਦਾ ਹੈ, ਕਈ ਵਾਰ ਤਲਾਕ ਤੱਕ ਵੀ ਪਹੁੰਚ ਜਾਂਦਾ ਹੈ। ਸੋ ਜ਼ਰੂਰੀ ਹੋ ਜਾਂਦਾ ਹੈ ਕਿ ਜਦੋਂ ਨਾ ਇਹ ਬਿਮਾਰੀਆਂ, ਇਹ ਅਲਰਜੀਆਂ ਜਿਹੜੀਆਂ ਚੀਜ਼ਾਂ ਨੇ, ਛੋਟੀਆਂ-ਛੋਟੀਆਂ ਹੁੰਦੀਆਂ ਨੇ, ਉਦੋਂ ਹੀ ਸਮਾਂ ਦਈਏ ਇਹਨਾਂ ਨੂੰ, ਉਦੋਂ ਹੀ ਨੱਪ ਲਈਏ, ਕਾਬੂ ਕਰੀਏ। ਸੋ ਕਰਮਾਂ ਵਾਲਾ ਉਹ ਵੇਲਾ ਹੁੰਦਾ ਜਦੋਂ ਸਾਨੂੰ ਸਹੀ ਵੈਦ ਮਿਲ ਜਾਂਦਾ ਹੈ, ਸਹੀ ਸਲਾਹ ਦੇਣ ਵਾਲਾ ਮਿਲ ਜਾਂਦਾ ਹੈ, ਸਹੀ ਡਾਕਟਰ ਮਿਲ ਜਾਂਦਾ ਹੈ, ਸਹੀ ਦਵਾਈ ਮਿਲ ਜਾਂਦੀ ਹੈ। ਅਸੀਂ ਪਹੁੰਚੇ ਹਾਂ ਜੀ ਨਾਭੇ ਦੇ ਲਾਗੇ ਪਿੰਡ ਲੋਹਾਰ ਮਾਜਰਾ। ਇੱਥੇ ਨੇ ਵੈਦ ਗੁਰਦਾਸ ਸਿੰਘ। ਉਹਨਾਂ ਦੀ ਉਮਰ ਹੈ ਜਿਹੜੀ, ਉਮਰ ਦੇ ਹਿਸਾਬ ਨਾਲ ਉਹਨਾਂ ਦਾ ਜਿਹੜਾ ਤਜਰਬਾ ਹੈ, ਬਹੁਤ ਵੱਡਾ ਵਿਸ਼ਾਲ ਤਜਰਬਾ ਇਸ ਖੇਤਰ ਵਿੱਚ ਬੋਲਦਾ ਹੈ। ਬੋਲਦੇ ਮਰੀਜ਼ ਵੀ ਨੇ, ਬਹੁਤ ਵੱਡੀ ਗਿਣਤੀ 'ਚ ਮਰੀਜ਼ ਬੋਲਦੇ ਨੇ ਜਦੋਂ ਉਹ ਠੀਕ ਹੋ ਕੇ ਉਹਨਾਂ ਕੋਲ ਆ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ।
ਸੋ ਜੀ, ਬਹੁਤ ਸਾਰੀਆਂ ਕਹਾਣੀਆਂ ਨੇ ਉਹਨਾਂ ਮਰੀਜ਼ਾਂ ਦੀਆਂ, ਉਹਨਾਂ ਪੇਸ਼ੈਂਟ ਦੀਆਂ, ਜਿਨ੍ਹਾਂ ਦੀ ਹਾਲਤ ਪਹਿਲਾਂ ਜ਼ਿੰਦਗੀ ਆ ਜਿਹੜੀ ਉਹ ਹਨੇਰੇ ਵੱਲ ਨੂੰ ਜਾ ਰਹੀ ਸੀ। ਆਪਸੀ ਜਿਹੜੇ ਘਰ ਦੇ ਰਿਸ਼ਤੇ ਆ, ਖਾਸ ਰਿਸ਼ਤੇ ਆ, ਜਿਨ੍ਹਾਂ ਬਿਨਾਂ ਨਾ ਅਸੀਂ ਰਹਿ ਨਹੀਂ ਸਕਦੇ, ਉਹ ਵੀ ਮੂੰਹ ਮੋੜ ਚੁੱਕੇ ਸਨ। ਪਰ ਜਦੋਂ ਉਹਨਾਂ ਪਰਿਵਾਰਾਂ ਨੇ, ਉਹਨਾਂ ਜੀਆਂ ਨੇ ਇਸ ਪਿੰਡ ਦਾ ਭਾਈ ਗੁਰਦਾਸ ਸਿੰਘ ਜੀ ਨੇ ਜਿਹੜੇ ਵੈਦ ਗੁਰਦਾਸ ਸਿੰਘ ਜੀ ਦਾ ਜਦ ਉਹਨਾਂ ਨੇ ਜ਼ਿਕਰ ਕੀਤਾ, ਇੱਥੇ ਦਾ ਰੁਖ ਕੀਤਾ, ਇੱਥੇ ਜਿਹੜੀ ਦਵਾਈ ਮਿਲਦੀ ਆ, ayurvedic ਜਿਹੜੀ ਦਵਾਈ ਆ, ਦਵਾਈ ਤੇ ਆ ਕੇ ਤਾਂ ਸਾਰੀ ਗੱਲ ਰੁਕਦੀ ਹੈ ਨਾ, ਉਹ ਦਵਾਈ ਆ ਜਿਹੜੀ 100% ਉਹ ਸਹੀ ਦਵਾਈ ਆ, ਓਰੀਜਨਲ ਦਵਾਈ ਆ, ਤੇ ਉਹੀ ਉਸਨੇ ਅਸਰ ਕਰਨਾ, ਕਿਉਂਕਿ ਜਿਹੜੀ ਦਵਾਈ ਅਸੀਂ ਖਾ ਲਈ, ਜਦੋਂ ਨਿਗਲ ਲਈ ਆ ਨਾ, ਉਸਨੇ ਫਿਰ ਚਮਤਕਾਰ ਦਿਖਾਉਣਾ ਹੁੰਦਾ ਹੈ। ਇਹ ਚਮਤਕਾਰ ਇਹਨਾਂ ਨੇ ਅੱਖੀਂ ਹੁੰਦੇ ਦੇਖੇ ਨੇ। ਗੱਲ ਕਰਦੇ ਹਾਂ ਜੀ ਵੈਦ ਗੁਰਦਾਸ ਜੀ, ਸਵਾਗਤ ਪਹਿਲਾਂ ਤਾਂ ਤੁਹਾਡਾ।
ਤੁਹਾਡਾ ਵੀ ਮੋਹਰਾਣਾ ਜੀ ਬਹੁਤ ਬਹੁਤ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ।
ਜੀ, ਆਪਾਂ ਗੁਰਦਾਸ ਜੀ ਗੱਲ ਕਰੀਏ, ਕਿਉਂਕਿ ਦੁੱਖੜਾ ਹੁੰਦਾ ਹੈ ਜੀ, ਕਈ ਵਾਰ ਕਹਾਣੀ ਬੰਦਾ ਪਰਿਵਾਰ ਦੀ ਦੱਸ ਵੀ ਨਹੀਂ ਸਕਦਾ ਕਿ ਕਿਵੇਂ ਕਿਵੇਂ ਦੱਸੀ ਜਾਵੇ, ਅੰਦਰੂਨੀਆਂ ਗੱਲਾਂ ਹੁੰਦੀਆਂ ਨੇ।
ਜੀ
ਮੰਨ ਲਓ ਸਕਿਨ ਦੀ ਕਿਸੇ ਨੂੰ ਅਲਾਮਤ ਹੈ, ਕਿਸੇ ਲੜਕੀ ਨੂੰ ਆ ਜਾਂ ਕਿਸੇ ਦੀ ਭੈਣ ਨੂੰ ਹੋ ਸਕਦੀ ਹੈ, ਕਿਸੇ ਦੀ ਵਾਈਫ ਨੂੰ ਹੋ ਸਕਦੀ ਹੈ, ਕਿਸੇ ਨੂੰ ਵੀ ਹੋ ਸਕਦਾ ਹੈ।
ਬਿਲਕੁਲ ਜੀ, ਬਿਲਕੁਲ
ਖੁੱਲ੍ਹ ਕੇ ਜਦੋਂ ਗੱਲ ਦੱਸਦਾ ਫਿਰ ਉਹਦੇ ਇਲਾਜ ਤੱਕ ਪਹੁੰਚਦੇ ਹੋ। ਜਿਹੜਾ ਤੁਹਾਡਾ ਤਜਰਬਾ ਹੈ, ਜਿਹੜੀਆਂ ਤੁਹਾਡੀਆਂ ਸ਼ੁੱਧ ਇਹ ਦਵਾਈਆਂ ਨੇ ayurvedic, ਚਮਤਕਾਰ ਕਰਦੀਆਂ ਨੇ।
ਜੀ।
ਇਸੇ ਕਰਕੇ ਕਹਿੰਦੇ ਆ ਨਾ, ਜਿਹੜਾ ਵੈਦ ਹੁੰਦਾ ਹੈ, ਜਿਹੜਾ ਡਾਕਟਰ ਹੁੰਦਾ ਹੈ ਨਾ, ਉਹ ਰੱਬ ਦਾ ਰੂਪ ਹੁੰਦਾ ਹੈ। ਉਸ ਤੋਂ ਬਾਅਦ, ਉਸ ਸਲਾਹ ਤੋਂ ਬਾਅਦ, ਉਸ ਦਵਾਈ ਤੋਂ ਬਾਅਦ ਜਦੋਂ ਜ਼ਿੰਦਗੀ ਬਦਲ ਜਾਂਦੀ ਹੈ ਨਾ, ਉਹ ਚਮਤਕਾਰ ਉਹ ਖੁਦ ਹੀ ਦੱਸ ਸਕਦੇ ਆ ਕਿ ਸਾਡੀ ਜ਼ਿੰਦਗੀ 'ਚ ਕਿੰਨਾ ਚਮਤਕਾਰ ਆ ਗਿਆ।
ਜੀ।
ਅਲਰਜੀ ਦੱਸੋ ਗੁਰਦਾਸ ਜੀ, ਕਿੰਨਾ ਕੁ ਤੰਗ ਕਰਦੀ ਹੈ, ਜਿਹਨੂੰ ਹੋ ਜਾਂਦੀ ਹੈ, ਕੀ ਕੀ ਰੂਪ ਹੋ ਸਕਦੇ ਆ?
ਦੇਖੋ ਜੀ, ਜਿੱਥੋਂ ਤੱਕ ਗੱਲ ਅਲਰਜੀ ਦੀ ਹੈ, ਖਾਸ ਕਰਕੇ ਸਕਿਨ ਅਲਰਜੀ ਦੀ, ਤਾਂ ਜੇਕਰ ਆਪਾਂ ਮੋਟਾ ਮੋਟਾ ਜਿਹਾ ਹਿਸਾਬ ਵੀ ਲਾਈਏ, ਮੰਨ ਲਓ ਇੱਕ ਛੋਟਾ ਜਿਹਾ ਪਿੰਡ ਹੈ ਜਿਹਦੇ ਵਿੱਚ ਲਾ ਲਓ ਕੋਈ 500 ਵੋਟ ਹੈ ਜਾਂ 600 ਵੋਟ ਹੈ, ਉਹਦੇ ਵਿੱਚ ਘੱਟੋ ਘੱਟ ਵੀ 30 ਤੋਂ 40% ਲੋਕਾਂ ਦੇ ਵਿੱਚ ਅਲਰਜੀ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ।
ਜੀ, ਹੂੰ ਹਾਂ
ਮਤਲਬ ਜੋ ਇੱਥੋਂ ਤੱਕ ਕਿ ਜੋ ਅਸੀਂ ਹਿਸਾਬ ਕਿਤਾਬ ਲਾਇਆ, ਕਿਸੇ ਵੀ ਜਗ੍ਹਾ, ਇਹ ਨਹੀਂ ਕਿ ਕਿਸੇ ਇੱਕ ਖੇਤਰ ਦੇ ਵਿੱਚ ਹੈ ਜਾਂ ਪੰਜਾਬ ਦੇ ਕਿਸੇ ਹਿੱਸੇ ਦੇ ਵਿੱਚ ਹੈ, ਇੱਥੋਂ ਤੱਕ ਕਿ ਬਾਹਰ ਹਿਮਾਚਲ, ਯੂਪੀ, ਜਿੱਥੇ ਜਿੱਥੇ ਵੀ ਲੋਕ ਆ, ਅਸਲ ਦੇ ਵਿੱਚ ਹਰ ਥਾਂ ਦੇ ਉੱਪਰ ਅਲਰਜੀ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ।
ਜੀ ਜੀ, ਕਿਉਂਕਿ ਜੀ ਆਪਣਾ ਜਿਹੜਾ ਜਿਉਣ ਦਾ ਕਹਿੰਦੇ ਆ ਢੰਗ ਹੈ ਨਾ, ਪਹਿਲਾਂ ਨਾਲੋਂ ਕਾਫੀ ਬਦਲ ਗਿਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਹੁਣ ਦੀ ਪੀੜ੍ਹੀ ਆ, ਸੋਹਲ ਹੋ ਗਿਆ ਕਈ ਗੱਲਾਂ 'ਚ।
ਬਿਲਕੁਲ ਜੀ। ਜੀ
ਜਦੋਂ ਵੀ ਕੋਈ ਮੌਸਮ ਬਦਲਦਾ ਹੈ, ਵੱਖ-ਵੱਖ ਹਾਲਾਤਾਂ ਦਾ, ਕੋਈ ਵਾਰ ਕੋਈ ਕੰਮਕਾਰ ਦੀ ਸਿਚੁਏਸ਼ਨ ਹੀ ਐਸੀ ਹੁੰਦੀ ਆ, ਕੰਮਕਾਰ ਦੀ ਥਾਂ ਹੀ ਐਸੀ ਹੁੰਦੀ ਆ, ਜਾਂ ਫਿਰ ਧੁੱਪ ਤੋਂ ਕਈ ਲੋਕ ਵਹਿਮ ਪਾ ਲੈਂਦੇ ਨੇ ਕਿ ਰੰਗ ਗੋਰਾ ਕਰਨਾ, ਧੁੱਪ 'ਚ ਕਾਹਤੋਂ ਜਾਣਾ।
ਜੀ
ਇਹ ਕਈ ਤਰ੍ਹਾਂ ਦੇ ਆ ਹਾਲਾਤ ਹੁੰਦੇ ਆ, ਉਹ ਫਿਰ ਕਮੀ ਅੰਦਰ ਕਰ ਦਿੰਦੇ ਆ, ਤੇ ਕਮੀ ਆ ਜਿਹੜੀ ਫਿਰ ਜੇ ਸਮੇਂ ਸਿਰ ਪੂਰੀ ਨਾ ਕੀਤੀ ਜਾਵੇ, ਉਹ ਫਿਰ ਉਹ ਵੱਧਦੀ ਆ, ਉਹਦਾ ਵਾਧਾ ਹੁੰਦਾ।
ਬਿਲਕੁਲ ਜੀ। ਜੀ
ਹੁਣ ਗੱਲ ਕਰੀਏ, ਕਈ ਐਸੇ ਵੀ ਪਿੰਡਾਂ ਵਿੱਚ ਮਰੀਜ਼ ਹੈਗੇ ਆ ਜਿਨ੍ਹਾਂ ਨੇ ਕਿ ਲੱਖਾਂ ਰੁਪਏ ਲਾ ਦਿੱਤਾ ਪਰ ਹੱਲ ਨਹੀਂ ਹੋਇਆ। ਇਹ ਕਹਿ ਦਈਏ ਕਿ ਘਰ ਦਾ ਇੱਕ ਪਾਸਾ ਦੂਜੇ ਪਾਸੇ ਦਾ ਕਰ ਦਿੱਤਾ ਪਰ ਹੱਲ ਨਹੀਂ ਹੋਇਆ। ਪਰ ਜਦੋਂ ਸਹੀ ਸਲਾਹ ਮਿਲ ਗਈ ਨਾ ਕਿਤੇ ਜਾ ਕੇ, ਉਹ ਪੁੜੀ ਨਾਲ ਵੀ ਹੱਲ ਹੋ ਜਾਂਦਾ। ਜ਼ਰੂਰੀ ਨਹੀਂ ਕਿ ਲੱਖਾਂ ਰੁਪਏ ਲਾਉਣੇ ਆ।
ਬਿਲਕੁਲ ਜੀ।
ਤੁਸੀਂ ਇਸ ਤਜਰਬੇ ਚੋਂ ਲੰਘੇ ਹੋ। ਪਹਿਲਾਂ ਤਾਂ ਦੇਖੀਏ ਜਿਹੜੀਆਂ ਅਲਰਜੀਆਂ ਨੇ ਜਿਹੜੀਆਂ, ਇਹ ਕਿਵੇਂ ਜ਼ਿੰਦਗੀ ਨੂੰ ਕਰਦੀਆਂ ਨੇ ਤਬਾਹ ਕਰਦੀਆਂ, ਬਦਲਦੀਆਂ, ਇਹ ਦੱਸੋ ਤੁਸੀਂ।
ਦੇਖੋ, ਅਲਰਜੀ ਦੇ ਜਿਹੜੇ ਅਸਲ ਦੇ ਵਿੱਚ ਮੇਨ ਕਾਰਨ ਨੇ ਜੀ, ਸਭ ਤੋਂ ਪਹਿਲਾ ਕਾਰਨ ਹੈ ਆਪਣਾ ਫੂਡ, ਜੋ ਕਿ ਅੱਜ ਕੱਲ੍ਹ ਬਹੁਤ ਹੀ ਬਦਲ ਚੁੱਕਿਆ। ਆਪਾਂ ਹਰ ਥਾਂ ਤੇ ਦੇਖਦੇ ਹਾਂ, ਕਿਉਂਕਿ ਹਰ ਬੰਦੇ ਨੂੰ ਕਾਹਲੀ ਹੈ ਜਾਂ ਸਵਾਦ ਪਿੱਛੇ ਅੱਜ ਕੱਲ੍ਹ ਜਿਵੇਂ ਫਾਸਟ ਫੂਡ ਹੋ ਗਿਆ, ਜੰਕ ਫੂਡ ਹੈ, ਸਭ ਤੋਂ ਜ਼ਿਆਦਾ ਖਾਧਾ ਜਾਂਦਾ। ਤਾਂ ਉਹਦੇ ਨਾਲ ਨਾਲ ਇਕੱਲੀ ਅਲਰਜੀ ਨਹੀਂ, ਹੋਰ ਬਹੁਤ ਬਿਮਾਰੀਆਂ ਨੇ, ਹੋਰ 100 ਬਿਮਾਰੀ ਨਾਲ ਉਹ ਪੈਦਾ ਹੁੰਦੀ ਹੁੰਦੀ ਹੈ। ਠੀਕ ਹੈ, ਕੋਈ ਬਿਮਾਰੀ ਕੋਈ 2 ਸਾਲ ਬਾਅਦ ਆਪਣੇ ਰੂਪ ਦੇ ਵਿੱਚ ਆ ਗਈ। ਤਾਂ ਐਲਰਜੀ ਦੇ ਬਹੁਤ ਕਾਰਨ ਨੇ, ਖਾਸ ਕਰਕੇ ਇੱਕ ਇਹਦਾ ਮੇਨ ਕਾਰਨ ਹੈ ਜਿਸ ਤਰ੍ਹਾਂ ਕੱਪੜੇ ਆਪਾਂ ਕਿਤੇ ਵੀ ਜਾਂਦੇ ਹਾਂ ਇੱਕ ਦੂਜੇ ਦੇ ਕੱਪੜੇ ਯੂਜ਼ ਕਰਨੇ, ਜਾਂ ਪਰਿਵਾਰ ਦੇ ਵਿੱਚ ਤਾਂ ਆਪਾਂ ਵੈਸੇ ਹੀ ਯੂਜ਼ ਕਰ ਲੈਂਦੇ ਹਾਂ।
ਜੀ,
ਹੁਣ ਮੰਨ ਲਓ ਇੱਕ ਜਣੇ ਨੂੰ ਹੈ ਤਾਂ ਉਹਦੇ ਉੱਪਰੋਂ ਕਈ ਕਈ ਵਾਰ ਆਪਾਂ ਦੇਖੀਦਾ ਕਿ ਇਹੋ ਜਿਹੇ ਕੇਸ ਵੀ ਆਉਂਦੇ ਆ ਜਿਹਦੇ ਵਿੱਚ ਸਾਰੀ ਫੈਮਿਲੀ ਨੂੰ ਐਲਰਜੀ ਹੈ। ਤੇ ਉਹਨਾਂ ਦਾ ਕਾਰਨ ਕੀ ਹੁੰਦਾ, ਕੋਈ ਨਾ ਕੋਈ ਉਹਨਾਂ ਚੋਂ ਦੱਸਦਾ ਵੀ ਅਸੀਂ ਉਸ ਥਾਂ ਤੇ ਰਿਸ਼ਤੇਦਾਰੀ ਤੇ ਗਏ ਸੀ ਜਾਂ ਮੇਰੇ ਉਸ ਦੋਸਤ ਨੂੰ ਸੀ, ਉਸ ਤੋਂ ਮੈਨੂੰ ਹੋ ਗਈ। ਸੋ ਇਹ ਬਹੁਤ ਕਾਰਨ ਨੇ, ਕੋਈ ਇੱਕ ਕਾਰਨ ਨਹੀਂ।
ਕਿਉਂਕਿ ਨਾ ਇੱਕ ਬੰਦੇ ਤੋਂ ਦੂਸਰੇ ਤੱਕ ਜਾਂਦੀ ਆ, ਇਹ ਅਲਾਮਤ ਹੁੰਦੀ ਆ। ਫਿਰ ਇਹਦੀ ਜੜ ਆ ਜਿਹੜੀ ਉਹ ਫੜਨ ਵਾਸਤੇ ਉਹ ਤੋਂ ਸਵਾਲ ਵੀ ਪੁੱਛੇ ਜਾਂਦੇ ਆ, ਕਹਿ ਦਈਏ ਕਿ ਉਹਦੀ ਹਿਸਟਰੀ ਚੈੱਕ ਕੀਤੀ ਜਾਂਦੀ ਹੈ ਵੀ ਭਾਈ ਤੂੰ ਗਿਆ ਕਿੱਥੇ ਕਿੱਥੇ ਸੀ, ਖਾਧਾ ਕੀ ਕੀ ਸੀਗਾ, ਜਾਂ ਫਿਰ ਤੁਹਾਡੇ ਸੰਪਰਕ ਕਿਹੜੇ ਕਿਹੜੇ ਲੋਕਾਂ ਨਾਲ ਕਿਸ ਤਰ੍ਹਾਂ ਦੇ ਹਨ, ਉਹਦੀ ਹਿਸਟਰੀ ਸਰਚ ਕੀਤੀ ਜਾਂਦੀ ਹੈ। ਤੁਸੀਂ ਵੀ ਕਰਦੇ ਹੋਵੋਗੇ।
ਦੇਖੋ, ਇੱਕ ਹਿਸਟਰੀ ਸਭ ਤੋਂ ਵੱਧ ਜਿਹੜੀ ਮੇਨ, ਜਿਹੜੀ ਹਰ ਬੰਦੇ ਨੂੰ, ਕਿਉਂਕਿ ਇੱਕੋ ਦਵਾਈ ਨਹੀਂ ਦੇ ਸਕਦੇ। ਬੇਸ਼ੱਕ ਹੁਣ ਸਾਡੇ ਕੋਲ ਜਿਹੜੀ ਐਲਰਜੀ ਦੀ ਦਵਾਈ ਹੈ, ਉਹ ਜੋ ਕੋਈ ਮਰੀਜ਼ ਲੈਣ ਆਉਂਦਾ ਉਹਨੂੰ ਬੇਸ਼ੱਕ ਇੱਕੋ ਤਰ੍ਹਾਂ ਦੀ ਲੱਗਦੀ ਹੈ, ਪਰ ਉਹ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ। ਕਿਉਂਕਿ ਹਰ ਇੱਕ ਮਰੀਜ਼ ਦੀ ਜਿਹੜੀ ਤਸੀਰ ਹੈ ਸਰੀਰ ਦੀ, Ayurved ਤਿੰਨ ਚੀਜ਼ਾਂ ਦੇ ਕੰਮ ਕਰਦਾ ਜੀ, ਵਾਤ, ਪਿੱਤ, ਕਫ। ਹਰ ਬੰਦੇ ਦੀ ਤਸੀਰ ਹੈ ਜਿਹੜੀ ਉਹ ਅਲੱਗ ਹੁੰਦੀ ਹੈ। ਉਹਦੇ ਗੱਲ ਕਰਨ ਦੇ ਢੰਗ ਤੋਂ, ਉਹਦੀਆਂ ਗੱਲਾਂ ਸੁਣ ਕੇ ਜਾਂ ਨਬਜ਼ ਤੋਂ ਆਪਾਂ ਉਹਦੀ ਤਸੀਰ ਦਾ ਅੰਦਾਜ਼ਾ ਲਾ ਸਕਦੇ ਹਾਂ, ਉਸ ਹਿਸਾਬ ਨਾਲ ਉਹਦੀ ਦਵਾਈ ਬਣਦੀ ਹੈ।
ਦੇਖੋ ਜੀ, ਬਹੁਤ ਸਾਰੇ ਲੋਕੀ ਐਸੇ ਵੀ ਆ ਹੈਗੇ ਪੰਜਾਬ ਦੇ ਆ ਪੰਜਾਬ ਤੋਂ ਬਾਹਰ ਹੋਰ ਸਟੇਟਾਂ ਵਿੱਚ ਵੀ ਆਪਣੇ ਪੰਜਾਬੀ ਲੋਕ ਗਏ ਆ, ਹਾਂ, ਦੇਸ਼ ਵਿਦੇਸ਼ ਤੱਕ ਵੀ ਗਏ ਆ।
ਜੀ, ਬਿਲਕੁਲ।
ਉੱਥੇ ਦਾ ਜਿਹੜਾ ਵਾਤਾਵਰਣ ਹੈ, ਉੱਥੇ ਦੀ ਜਿਹੜੀ ਆਬੋ ਹਵਾ ਹੈ, ਉੱਥੇ ਦਾ ਪਾਣੀ, ਖਾਣ ਪਾਣ, ਜਿਸ ਤਰ੍ਹਾਂ ਤੁਸੀਂ ਖਾਣ ਪਾਣ ਦੀ ਗੱਲ ਆਖੀ ਸੀ, ਉੱਥੇ ਤਾਂ ਬਰਫਾਂ ਵੀ ਪੈਂਦੀਆਂ।
ਬਿਲਕੁਲ ਜੀ।
ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਤੇ ਵੀ ਸਕੰਜਾ ਤਾਂ ਕੱਸਦਾ ਹੈ ਨਾ ਉੱਥੇ ਦਾ ਜਿਹੜਾ ਹਵਾ ਪਾਣੀ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਵੀ ਇਹ ਚੀਜ਼ਾਂ ਅਲਾਮਤਾਂ ਪੈਂਦੀਆਂ।
ਜੀ।
ਫਿਰ ਉਹ ਕਿਹੜੀ ਗੱਲ ਦਾ ਧਿਆਨ ਰੱਖਣ, ਉਹਨਾਂ ਨੂੰ ਕਿਹੜੀ ਚੀਜ਼ ਦਿੱਤੀ ਜਾ ਸਕਦੀ ਆ ਵੀ ਉਹਨਾਂ ਦਾ ਹੱਲ ਹੋ ਜਾਵੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਦਵਾਈ ਹੈ ਜਿਹੜੀ ਉਹ ਬਾਹਰ ਵੀ ਪਹੁੰਚਦੀ ਕਰ ਦਿੰਦੇ ਹਾਂ।
ਅੱਛਾ ਜੀ।
ਕਿਸੇ ਵੀ ਦੇਸ਼ 'ਚ ਬੰਦਾ ਬੈਠਾ, ਸਿਰਫ ਦੁਬਈ ਜਾਂ ਪਾਕਿਸਤਾਨ ਨੂੰ ਛੱਡ ਕੇ।
ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਉੱਥੋਂ ਦੀ ਜਿਹੜੀਆਂ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਨੇ ਕਿ ਉਹ ਲੰਘਣ ਨਹੀਂ ਦਿੰਦੇ।
ਜੀ। ਹਾਂ।
ਕੋਈ ਇੱਥੋਂ ਆ ਕੇ ਜ਼ਰੂਰ ਲੈ ਕੇ ਜਾ ਸਕਦਾ, ਪਰ ਵਾਇਆ ਕੋਰੀਅਰ ਨਹੀਂ ਆਪਾਂ ਭੇਜ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਉਹਨਾਂ ਦਾ ਰਿਸ਼ਤੇਦਾਰ ਹੈ ਜਾਂ ਯਾਰ ਦੋਸਤ ਹੈ, ਉਹ ਬੇਸ਼ੱਕ ਇੱਥੋਂ ਲਿਜਾ ਸਕਦਾ ਹੈ, ਵਿਦ ਆਪਾਂ ਬਿੱਲ ਵੀ ਦਿੰਦੇ ਹਾਂ।
ਜੀ। ਹੂੰ।
ਤੇ ਜਿਹੜੀ ਦੂਜੀ ਚੀਜ਼ ਹੈ ਕਿ ਸਭ ਤੋਂ ਜ਼ਿਆਦਾ ਖਾਣ ਪੀਣ ਤੇ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਉਹਨਾਂ ਨੂੰ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਜਾਂ ਇਹ ਨਹੀਂ ਖਾਣੀਆਂ ਚਾਹੀਦੀਆਂ।
ਹੂੰ।
ਉਹ ਹੈਗਾ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਹਿਸਾਬ ਕਿਤਾਬ।
ਠੀਕ ਹੈ। ਠੀਕ ਹੈ ਜੀ। ਹਰ ਬਿਮਾਰੀ ਦਾ।
ਜਿਸ ਤਰ੍ਹਾਂ ਕੋਈ ਠੰਡਾ ਦੇਸ਼ ਹੈ, ਉਹਨਾਂ ਦਾ ਖਾਣ ਪੀਣ ਅਲੱਗ ਹੈ ਉੱਥੋਂ ਦਾ।
ਹਾਂਜੀ। ਹੂੰ।
ਉਹ ਆਪਾਂ ਨੂੰ ਜਿਵੇਂ ਬੰਦਾ ਕੋਈ ਫੋਨ ਕਰਦਾ, ਆਪਾਂ ਉਹਨੂੰ ਸਾਰਾ ਸਮਝਾਈਦਾ ਵੀ ਤੁਸੀਂ ਇੱਥੇ ਇਹਨਾਂ ਥਾਵਾਂ 'ਤੇ ਆਹ ਚੀਜ਼ ਖਾ ਸਕਦੇ ਹੋ। ਠੀਕ ਹੈ ਨਾ ਜੀ।
ਹੂੰ।
ਹੁਣ ਜਿੱਥੇ ਗਰਮ ਮੌਸਮ ਹੈ ਪਹਿਲੀ, ਉੱਤੋਂ ਬੰਦੇ ਦੀ ਜਿਹੜੀ ਸਰੀਰ ਦੀ ਤਸੀਰ ਹੈ ਉਹ ਪਿੱਤ ਹੈ, ਤਾਂ ਉਹਨੂੰ ਗਰਮ ਦਵਾਈ ਵੀ ਨਹੀਂ ਭੇਜ ਸਕਦੇ।
ਹੂੰ। ਹੂੰ। ਹਾਂ।
ਉਸ ਨੂੰ ਪਹਿਲਾਂ ਉਹਦੀ ਡਾਈਟ ਸਹੀ ਕਰੀਦੀ ਆ, ਫਿਰ ਉਹਨੂੰ ਕਹੀਦਾ ਵੀ ਤੁਹਾਨੂੰ ਨਾਲ ਦਵਾਈ ਦੇਵਾਂਗੇ, ਤੇ ਕਿਉਂਕਿ ਦਵਾਈ ਦੇ ਨਾਲੋਂ ਪਰਹੇਜ਼ ਜ਼ਿਆਦਾ ਜ਼ਰੂਰੀ ਹੈ।
ਦੇਖੋ ਜੀ, ਜਦੋਂ ਨਾ ਮਰੀਜ਼ ਆਉਂਦਾ ਹੈ, ਆਪਣਾ ਦੁੱਖੜਾ ਲੈ ਕੇ ਆਉਂਦਾ, ਆਪਣੀ ਕਹਾਣੀ ਲੈ ਕੇ ਆਉਂਦਾ, ਕਈ ਜਗ੍ਹਾ ਪਹਿਲਾਂ ਵੀ ਉਹਨੇ ਦੱਸੀ ਹੁੰਦੀ ਆ, ਖਾਧਾ ਪੀਤਾ ਹੁੰਦਾ, ਪੁਰਾਣੀਆਂ ਵੀ ਕਈ ਵਾਰ ਦਵਾਈਆਂ ਖਾਧੀਆਂ ਹੁੰਦੀਆਂ ਨੇ, ਨਹੀਂ ਠੀਕ ਆਉਂਦਾ ਤਾਂ ਫਿਰ ਉਹ ਪਹੁੰਚਦਾ ਤੁਹਾਡੇ ਕੋਲ।
ਜੀ।
ਹੁਣ ਆਉਂਦਾ ਹੈਗਾ, ਦੁੱਖੜਾ ਬੋਲਦਾ, ਅੱਖਾਂ 'ਚ ਪਾਣੀ ਹੰਝੂ ਵੀ ਹੁੰਦੇ ਆ।
ਜੀ।
ਫਿਰ ਇਹ ਵੀ ਦੇਖਿਆ ਸੀ, ਅੱਖੀਂ ਦੇਖਿਆ ਕਿ ਠੀਕ ਹੁੰਦੇ ਆ ਜਦੋਂ ਨਾ ਖੁਸ਼ੀ ਚ ਆਉਂਦੇ ਆ, ਆਪਣੇ ਚਾਅ ਚ ਆਉਂਦੇ ਆ, ਉਦੋਂ ਵੀ ਇੱਕ ਚਾਅ ਦੀ ਚਮਕ ਹੁੰਦੀ ਆ, ਅੱਖਾਂ 'ਚੋਂ ਇੱਕ ਚਮਕ ਵਾਲਾ ਪਾਣੀ ਹੁੰਦਾ।
ਬਿਲਕੁਲ ਜੀ।
ਇਹ ਜਿਹੜੀਆਂ ਕਹਾਣੀਆਂ ਅੱਖਾਂ ਸਾਹਮਣੇ ਤੁਸੀਂ ਵੀ ਦੇਖੀਆਂ, ਉਹ ਅਸੀਂ ਵੀ ਵਾਪਰਦੀਆਂ ਦੇਖੀਆਂ, ਉਹ ਕਹਾਣੀਆਂ ਆਪਣੇ ਪਰਿਵਾਰ ਦਾ ਹਿੱਸਾ ਬਣ ਜਾਂਦੀਆਂ।
ਜੀ। ਬਿਲਕੁਲ ਜੀ।
ਉਹ ਲੋਕੀ ਐਉਂ ਲੱਗਦਾ ਵੀ ਇਹ ਸਾਡੇ ਹੀ ਮਾਪੇ ਨੇ ਜਾਂ ਸਾਡੇ ਭੈਣ ਭਰਾ ਨੇ।
ਜੀ।
ਇਸ ਤਰ੍ਹਾਂ ਦੀਆਂ ਕਹਾਣੀਆਂ ਰੋਜ਼ਾਨਾ ਗਿਣਤੀ 'ਚ ਪਹੁੰਚਦੀਆਂ ਨੇ। ਕਿਸ ਤਰ੍ਹਾਂ ਫੀਲ ਹੁੰਦਾ? ਚਲੋ ਠੀਕ ਹੈ ਕਿ ਇੱਕ ਇਲਾਜ ਕਰਨ ਦੀ ਪੱਧਤੀ ਨਾਲ ਆਪਾਂ ਜੁੜੇ ਸਾਂ, ਪਰ ਜ਼ਿੰਦਗੀਆਂ ਦੇ ਨਾਲ ਜੁੜ ਗਏ ਤੇ ਉਹਨਾਂ ਨੂੰ ਹੁਣ ਨਵਾਂ ਰੂਪ ਦੇ ਰਹੇ ਹਾਂ।
ਜੀ। ਇਹ ਮੈਂ ਤੁਹਾਨੂੰ ਮੋਹਰਾਣਾ ਜੀ ਇੱਕ ਸਟੋਰੀ ਸੁਣਾਉਣੀ ਚਾਹੂੰਗਾ ਇਹਦੇ ਉੱਪਰ।
ਜੀ।
ਇੱਕ ਮੇਰੇ ਕੋਲ ਪੇਸ਼ੈਂਟ ਆਏ ਸੀਗੇ, ਉਹ ਲਾਸਟ ਦਸੰਬਰ ਦੇ ਵਿੱਚ, ਹਰੀਕੇ ਵੱਲ ਦੇ ਸੀ, ਚਲੋ ਮੈਂ ਨਾਮ ਨਹੀਂ ਦੱਸ ਸਕਦਾ ਭੈਣ ਦਾ।
ਅੱਛਾ ਜੀ। ਹਾਂਜੀ।
ਤੇ ਉਹਨਾਂ ਦੀ ਸਮੱਸਿਆ ਮੇਨ ਇਹ ਸੀ ਕਿ ਉਹਨਾਂ ਤੋਂ 20 ਤੋਂ 22 ਸਾਲ ਪੁਰਾਣੀ ਸੋਰਾਇਸਿਸ ਸੀ।
ਓਕੇ।
ਸੋਰਾਇਸਿਸ ਵੀ ਇੱਕ ਅਲਰਜੀ ਦਾ ਨਾਮ ਹੈ ਜੀ।
ਠੀਕ ਹੈ ਜੀ।
ਉਹ ਇੰਨੀ ਨਾਮੁਰਾਦ ਬਿਮਾਰੀ ਹੈ ਕਿ ਜਿਹਨੂੰ ਇੱਕ ਵਾਰ ਲੱਗ ਜਾਂਦੀ ਹੈ, ਜਾਂ ਤਾਂ ਉਹੀ ਜਾਣਦਾ ਜਾਂ ਬਸ ਰੱਬ ਜਾਣਦਾ ਜੀ।
ਹੂੰ।
ਤੇ ਉਸ ਭੈਣ ਦੀ ਮੇਨ ਜਿਹੜੀ ਸਮੱਸਿਆ ਸੀ ਕਿ ਉਹਨਾਂ ਦੀ ਜਿਹੜੀ ਉਮਰ ਸੀ ਉਹ 32-33 ਸਾਲ ਦੇ ਨੇੜੇ ਤੇੜੇ ਹੋ ਚੁੱਕੀ ਸੀ, ਪਰ ਮੇਨ ਸਮੱਸਿਆ ਇਹ ਸੀ ਕਿ ਉਹਨਾਂ ਦਾ ਵਿਆਹ ਨਹੀਂ ਸੀ ਹੋ ਰਿਹਾ।
ਜੀ। ਹਾਂ।
ਕਿਉਂਕਿ ਵਿਆਹ ਦਾ ਮੇਨ ਕਾਰਨ ਇਹੀ ਸੀ ਕਿ ਹਰ ਥਾਂ ਦੇ ਉੱਪਰ, ਕਿਉਂਕਿ ਹਰ ਥਾਂ ਹੀ ਸਰੀਰ ਦਾ ਉਹਨਾਂ ਦਾ, ਬੇਸ਼ੱਕ ਗਲਾ ਹੈ, ਬਾਹਾਂ ਨੇ, ਹਰ ਥਾਂ ਦੇ ਉੱਪਰ ਸੋਰਾਇਸਿਸ ਨੇ ਘੇਰ ਲਿਆ ਸੀ ਉਹਨਾਂ ਨੂੰ।
ਹੂੰ। ਜੀ। ਅੱਛਾ।
ਤੇ ਚਲੋ ਉਹਨਾਂ ਨੇ ਆਪਣੀ ਵੀਡੀਓ ਦੇਖੀ, ਉਹਨਾਂ ਨੇ ਇੱਥੇ ਆਏ ਤੇ ਉਹ ਉਹਨਾਂ ਨੇ ਚਲੋ ਦਵਾਈ ਲੈ ਗਏ।
ਹੂੰ।
ਦੇਖੋ ਅਸਲ ਦੇ ਵਿੱਚ ਕੀ ਹੈ, ਕੋਈ ਵੀ ਜਦੋਂ ਪੇਸ਼ੈਂਟ ਆਉਂਦਾ ਉਹਨੇ ਪਹਿਲਾਂ 15 ਤੋਂ 20 ਥਾਵਾਂ ਤੋਂ ਦਵਾਈ ਖਾਧੀ ਹੁੰਦੀ ਆ।
ਹਾਂ ਜੀ।
ਯਕੀਨ ਬਣਾਉਣਾ ਸਭ ਤੋਂ ਔਖਾ ਹੈ।
ਹੂੰ।
ਠੀਕ ਹੈ, ਕੋਈ ਆਉਂਦਾ ਮੋਸਟ welcome ਆ ਉਹਨੂੰ, ਹੈ ਨਾ, ਪਰ 100 ਦੇ ਵਿੱਚੋਂ 90 ਮਰੀਜ਼ ਇਹੀ ਕਹਿੰਦੇ ਆ ਕੇ ਵੀ ਜੀ ਦਵਾਈਆਂ ਤਾਂ ਅਸੀਂ ਬਹੁਤ ਖਾ ਲਈਆਂ, ਸਾਨੂੰ ਕੁਛ ਹੋਰ ਦਵੋ।
ਹੂੰ।
ਤਾਂ ਫਿਰ ਉਹਨਾਂ ਨੂੰ ਜਿਵੇਂ ਆਪਾਂ ਸਮਝਾਈਦਾ, ਆਪਣੇ ਰਿਜ਼ਲਟ ਦੇਖਦੇ ਇੱਥੇ ਆ ਕੇ ਉਹਨਾਂ ਨੂੰ ਦਿਖਾਉਂਦੇ ਆ, ਉਹਨਾਂ ਨੂੰ ਪਹਿਲੇ ਜਦੋਂ ਯਕੀਨ ਹੁੰਦਾ ਤਾਂ ਉਹ ਇਸੇ ਤਰ੍ਹਾਂ ਹੀ ਮੈਂ ਉਹਨਾਂ ਨੂੰ ਭੈਣ ਨੂੰ, ਅੱਛਾ ਉਹਨਾਂ ਨੂੰ ਮੈਂ ਅੱਜ ਤੱਕ ਮਿਲਿਆ ਨਹੀਂ, ਉਹ ਭੈਣ ਜੀ ਨੂੰ ਉਹਨਾਂ ਨੂੰ ਮੈਂ ਮਿਲਿਆ ਨਹੀਂ, ਉਹਨਾਂ ਨੂੰ ਮੈਂ ਦਵਾਈ ਭੇਜੀ 15-20 ਦਿਨਾਂ ਦੀ, ਤਾਂ ਉਹਨਾਂ ਨੂੰ ਲੱਗਿਆ ਕਿ ਹਾਂ ਮੈਨੂੰ ਜਿਵੇਂ 100 ਦੇ ਵਿੱਚੋਂ 5% ਫਰਕ ਪਿਆ।
ਜੀ ਜੀ। ਹੂੰ। ਅੱਛਾ ਜੀ। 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 ਠੀਕ ਹੈ ਜੀ।
ਉਹਨਾਂ ਨੇ ਮੈਨੂੰ ਕਿਹਾ ਕਿ ਬਹੁਤਾ ਜ਼ਿਆਦਾ ਰਿਜ਼ਲਟ ਨਹੀਂ, ਮੈਨੂੰ ਇੰਨਾ ਕੁ ਫਰਕ ਹੈ।
ਹਾਂਜੀ।
ਮੈਂ ਕਿਹਾ ਜੀ ਜੇ ਤੁਹਾਨੂੰ ਇੰਨਾ ਪੈ ਗਿਆ ਤਾਂ ਇੰਨਾ ਹੀ ਬਹੁਤ ਹੈ।
ਹੂੰ।
ਮੈਂ ਉਹਨਾਂ ਨੂੰ ਮਹੀਨੇ ਦੀ ਦਵਾਈ ਫੇਰ ਭੇਜੀ, ਜੋ ਮਹੀਨੇ ਦੇ ਬਾਅਦ ਦੇ ਰਿਜ਼ਲਟ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਉਹ ਵੀ ਵੀਡੀਓ ਚਲਾਇਓ।
ਠੀਕ ਹੈ ਜੀ। ਜੀ। ਵਾਹ ਜੀ ਵਾਹ।
ਠੀਕ ਹੈ ਜੀ। ਉਹਨਾਂ ਨੂੰ ਜਦੋਂ ਯਕੀਨ ਹੋ ਗਿਆ ਕਿ ਹਾਂ ਮੇਰੀ ਬਿਮਾਰੀ 50% ਸਰੀਰ ਚੋਂ ਖਤਮ ਹੋ ਗਈ, ਫਿਰ ਉਹਨਾਂ ਦੀ ਦਵਾਈ 2.5 ਤੋਂ 3 ਮਹੀਨੇ ਚੱਲੀ ਆ।
ਹੂੰ। ਓ।
ਫਿਰ ਉਹਨਾਂ ਦੇ ਹਸਬੈਂਡ ਤੇ ਹਸਬੈਂਡ ਦੀ ਭੈਣ, ਮਤਲਬ ਕਿ ਉਹਨਾਂ ਦੇ ਨਨਾਣ, ਉਹ ਦੋਵੇਂ ਆਏ ਮੇਰੇ ਕੋਲ, ਨਾਲੇ ਤਾਂ ਸਾਨੂੰ ਡੱਬਾ ਦੇ ਗਏ।
ਜੀ। ਹਾਂ। ਹੂੰ। ਹਾਂ।
ਤੇ ਹੁਣ ਉਹਨਾਂ ਦਾ ਵਿਆਹ ਹੈ ਅਗਲੇ ਨਵੰਬਰ ਦੇ ਵਿੱਚ, ਤੇ ਉਹ ਮੈਨੂੰ ਜ਼ਰੂਰ ਕਹਿ ਗਿਆ ਕਿ ਤੁਸੀਂ ਆਇਓ, ਕਹਿੰਦੇ ਮੈਂ ਵਿਆਹ ਤੋਂ ਬਾਅਦ ਤੁਹਾਨੂੰ ਮਿਲਣ ਆਉਂਗੀ ਜ਼ਰੂਰ।
ਦੇਖੋ ਜੀ ਕਿੱਡੀ।
ਹੁਣ ਦੇਖੋ ਇਸ ਤਰ੍ਹਾਂ ਦੀ ਜਿਵੇਂ ਅਸਲ ਦੇ ਵਿੱਚ ਕੀ ਆ, ਉਹ ਦਿੱਤੀ ਤਾਂ ਮੈਂ ਇੱਕ ਦਵਾਈ ਸੀ, ਪਰ ਦੇਖੋ ਪਰਿਵਾਰ ਵਾਲੀ ਗੱਲ ਬਣ ਗਈ।
ਹਾਂ।
ਹੁਣ ਉਹ ਮੈਨੂੰ ਫੋਨ ਕਰਦੇ ਆ, ਜਾਂ ਉਹਨਾਂ ਦੇ ਕਿਤੇ ਵੀ ਰਿਸ਼ਤੇਦਾਰੀ 'ਚ ਕੁਛ ਹੈ ਨਾ, ਕਿਸੇ ਹੋਰ ਨੂੰ ਪ੍ਰੋਬਲਮ ਹੈ, ਤਾਂ ਉਹ ਅਗਲਾ ਕਹਿੰਦਾ ਵੀ ਹਾਂ ਜੀ ਉੱਥੋਂ ਦਵਾਈ ਲੈ ਕੇ ਆਓ।
ਹਾਂ। ਜੀ। ਹੂੰ। ਉਹੀ ਗੱਲ ਹੋ ਗਈ ਨਾ ਕਿ ਪਰਮਾਤਮਾ ਨੇ ਜੇ ਤੁਹਾਡੇ ਹੱਥ 'ਚ ਉਹ ਕਲਾ ਬਖਸ਼ੀ ਹੈ ਨਾ, ਉਹ ਹੁਨਰ ਹੈ ਜਿਹੜਾ, ਉਹ ਫਿਰ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਪਰੇ ਕਰਦਾ ਹੋਇਆ, ਹਨੇਰੇ ਨੂੰ ਚੀਰਦਾ ਹੋਇਆ, ਜ਼ਿੰਦਗੀ ਦੀ ਰੋਸ਼ਨੀ ਆ ਜਿਹੜੀ ਖੁਸ਼ੀ ਵੱਲ ਲੈ ਕੇ ਜਾਵੇ।
ਬਿਲਕੁਲ ਜੀ, ਬਿਲਕੁਲ ਜੀ, ਜੀ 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 ਬਿਲਕੁਲ
ਫਿਰ ਇਹ ਆ ਕੇ ਫਿਰ ਉਹ ਜਿਹੜਾ ਯਕੀਨ ਆ, ਵਿਸ਼ਵਾਸ ਹੈ ਨਾ, ਉਹ ਪਰਮਾਤਮਾ ਨੂੰ ਵੀ ਖੁਸ਼ੀ ਹੁੰਦੀ ਆ ਕਿ ਮੇਰਾ ਬੱਚਾ, ਮੇਰਾ ਬੰਦਾ ਹੈ ਜਿਹੜਾ, ਉਹ ਕਰ ਰਿਹਾ ਕੁਛ ਐਸਾ ਕਾਰਜ ਹੈ ਜਿਹੜਾ।
ਬਿਲਕੁਲ ਜੀ, ਬਿਲਕੁਲ। ਦੇਖੋ ਕਰਨਾ ਅਸਲ ਦੇ ਵਿੱਚ ਜਿਵੇਂ ਹੁਣ ayurveda ਹੈ ਜੀ, ਹੈ ਤਾਂ ਇਹ ਇੱਕ ਕੁਦਰਤੀ ਚੀਜ਼ਾਂ ਸਾਰੀਆਂ, ਤੇ ਕੁਦਰਤੀ ਰੱਬ ਹੈ।
ਹਾਂਜੀ। ਹਾਂ।
ਜਿਹੜਾ ਬੰਦਾ ਰੱਬ ਦੇ, ਬਸ ਗੱਲ ਉਹੀ ਹੈ ਵੀ ਰੱਬ ਤੇ ਯਕੀਨ ਕਰਕੇ ਜਿਹੜਾ ਮਰਜ਼ੀ ਕੰਮ ਕਰਵਾ ਲਓ।
ਵਾਹ ਜੀ ਵਾਹ।
ਜਿਹਨੂੰ ਹੁਣ ਬਿਮਾਰੀ ਵੇਲੇ ਰੱਬ ਤੇ ਯਕੀਨ ਹੈ ਵੀ ਹਾਂ ਇਹ ਰੱਬ ਦੀ ਚੀਜ਼ ਹੈ, ਕੁਦਰਤੀ ਚੀਜ਼ ਹੈ, ਇਹਦਾ ਕੋਈ ਨੁਕਸਾਨ ਨਹੀਂ, ਉਹਨੂੰ ਕੰਮ ਕਰਨਾ ਹੀ ਕਰਨਾ
ਹੂੰ। ਹੂੰ। ਅੱਛਾ, ਇਹ ਦਵਾਈਆਂ ਨੇ ਜਿਹੜੀਆਂ, ਇਹ 100% ਸ਼ੁੱਧ ਨੇ ਦਵਾਈਆਂ ਜਿਹੜੀਆਂ?
ਜੀ। ਪੂਰੀਆਂ 100% ਗਰੰਟੀ ਸ਼ੁਦਾ ਇਲਾਜ ਹੈ ਤੇ 100% ਹੀ ਬਿਲਕੁਲ ਦਵਾਈਆਂ ਜਿਹੜੀਆਂ ਓਰੀਜਨਲ ਨੇ
ਅੱਛਾ ਜੀ। ਤੇ ਇਹਨਾਂ ਦਾ ਜਿਹੜਾ ਅਸਰ ਹੁੰਦਾ, ਅਸਰ ਦੇ ਉੱਪਰ ਜਿਵੇਂ ਰਿਕਵਰੀ ਪੀਰੀਅਡ ਹੁੰਦਾ ਪੇਸ਼ੈਂਟ ਦਾ ਜਿਹੜਾ, ਉਹਦੇ ਉੱਪਰ ਮੌਸਮ ਹੈ ਜਿਹੜਾ ਬਦਲਦਾ, ਉਹ ਵੀ ਕੋਈ ਫਰਕ ਪਾਉਂਦਾ?
ਜੀ। ਜੀ ਬਿਲਕੁਲ ਫਰਕ ਪਾਉਂਦਾ ਜੀ। ਜਿਸ ਤਰ੍ਹਾਂ ਹੁਣ ਪਹਿਲਾਂ ਜੋ ਠੰਡ ਦੇ ਵਿੱਚ ਚੱਲ ਰਹੀ ਸੀ ਉਹ ਦਵਾਈ ਹੋਰ ਸੀ, ਹੁਣ ਇਹਦੇ ਵਿੱਚ ਕੁਝ ਚੀਜ਼ਾਂ ਘਟਾ ਕੇ ਅਲੱਗ ਐਡ ਕੀਤੀਆਂ, ਕਿਉਂਕਿ ਮੌਸਮ ਨੇ ਦੇਖੋ ਸਰੀਰ ਦੇ ਉੱਪਰ ਫਰਕ ਪਾਉਣਾ ਹੀ ਪਾਉਣਾ।
ਹਾਂਜੀ। ਠੀਕ ਹੈ ਜੀ। ਅੱਛਾ। ਹਾਂ।
ਪਸੀਨਾ ਸਾਨੂੰ ਕਿਵੇਂ ਆ ਜਾਂਦਾ ਜੀ, ਠੰਡ 'ਚ ਆਉਂਦਾ ਨਹੀਂ, ਗਰਮੀ 'ਚ ਆਉਂਦਾ ਜੀ।
ਜੀ ਜੀ। ਹਾਂ, ਕਿਰਿਆਸ਼ੀਲਤਾ ਹੈ ਅੰਦਰੂਨੀ ਜਿਹੜੀ।
ਬਿਲਕੁਲ। ਹੁਣ ਜੇ ਤੁਸੀਂ ਗੱਲ ਕਰੀ ਸੀਗੀ ਧੁੱਪ ਦੇ ਵਿੱਚ ਨਹੀਂ ਲੋਕ ਨਿਕਲਦੇ, ਇਹ ਬਹੁਤ ਤੁਹਾਡੀ ਮੈਨੂੰ ਗੱਲ ਬਹੁਤ ਵਧੀਆ ਲੱਗੀ, ਕਿਉਂਕਿ ਜਿਵੇਂ ਅਸੀਂ ਉਹ ਵੀ ਦਵਾਈ ਦਿੰਦੇ ਹਾਂ, ਜਿਵੇਂ ਕਿਸੇ ਭੈਣ ਨੂੰ ਰਸੌਲੀਆਂ ਹੁੰਦੀਆਂ ਬੱਚੇਦਾਨੀ 'ਚ, ਜਾਂ ਉਹਨਾਂ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਹਾਰਮੋਨ ਆ ਜਿਹੜੇ ਇੰਬੈਲੈਂਸ ਹੋ ਜਾਂਦੇ ਆ, ਤੇ ਉਹਨਾਂ ਦੇ ਵਿੱਚ ਮੈਂ 100% ਦੇਖਿਆ ਕਿ ਜੇ ਮੰਨ ਲਓ 110 ਕੁੜੀਆਂ ਆਪਣੇ ਤੋਂ ਦਵਾਈ ਲੈ ਗਈਆਂ, 7 ਦਾ ਇਹੀ ਕਹਿਣਾ ਹੁੰਦਾ ਕਿ ਮੈਨੂੰ ਧੁੱਪ 'ਚ ਜਾਣ ਤੋਂ ਅਲਰਜੀ ਹੈ, ਮੈਨੂੰ ਧੁੱਪ 'ਚ ਜਾਣਾ ਹੀ ਨਹੀਂ ਵਧੀਆ ਲੱਗਦਾ।
ਜੀ ਜੀ ਜੀ। ਜੀ ਜੀ। ਜੀ ਜੀ। ਜੀ। ਅੱਛਾ।
ਅਸਲ ਦੇ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ।
ਹਾਂ, ਉਹ ਮਨ 'ਚ ਵਹਿਮ ਕਿਤੋਂ ਤੁਰੇ ਹੁੰਦੇ ਆ।
ਬਿਲਕੁਲ ਜੀ। ਹੁਣ ਜਿਸ ਤਰ੍ਹਾਂ ਗਰਮੀਆਂ ਸ਼ੁਰੂ ਹੋ ਗਈਆਂ, ਬੱਚੀਆਂ ਨੇ ਕੀ ਕਰਨਾ, ਜਿਵੇਂ ਲੇਡੀਜ਼ ਨੇ ਚਲੋ ਹਨਾ ਜੀ, ਉਹ ਜੋ ਪੀਰੀਅਡ ਉਹਨਾਂ ਦਾ ਚੱਲਦਾ, ਉਸ ਟਾਈਮ ਏਸੀ ਦੇ ਵਿੱਚ ਬਹੁਤ ਬੈਠਦੀਆਂ, ਜਦ ਕਿ ਉਹਨਾਂ ਨੂੰ ਬੈਠਣਾ ਨਹੀਂ ਚਾਹੀਦਾ।
ਹਾਂਜੀ, ਜੀ ਜੀ, ਠੀਕ ਹੈ ਜੀ।
ਉਸ ਟਾਈਮ ਤਾਂ ਅਸਲ ayurveda ਦੇ ਹਿਸਾਬ ਨਾਲ ਤਾਂ ਉਸ ਟਾਈਮ ਪੱਖਾ ਵੀ ਨਾ ਚੱਲਦਾ ਹੋਵੇ, ਜਿੰਨਾ ਬਚਿਆ ਜਾਵੇ ਠੰਡ ਤੋਂ, ਹਵਾ ਤੋਂ, ਇਹਨਾਂ ਚੀਜ਼ਾਂ ਤੋਂ ਬਚਿਆ ਜਾਣਾ ਚਾਹੀਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਕਣਕ ਦੀ ਐਲਰਜੀ ਹੋ ਜਾਂਦੀ ਹੈ ਕਈਆਂ ਨੂੰ।
ਜੀ।
ਉਹ ਐਲਰਜੀ ਖਾਸ ਤੌਰ ਤੇ ਲੇਡੀਜ਼ ਦੀ ਗੱਲ ਕਰੀਏ, ਇਹ ਹੁੰਦਾ ਕਿ ਇਹ ਵੀ ਰੁਕਾਵਟ ਹੈ ਉਹਨਾਂ ਦੇ ਫੈਮਿਲੀ
ਲੇਡੀਜ਼ ਦੀ ਵੀ ਜੀ ਅੱਜ ਕੱਲ੍ਹ ਤਾਂ 2 ਸਾਲ ਦੇ ਬੱਚੇ ਤੋਂ ਲੈ ਕੇ ਜਿਹੜੀ ਵੀਟ ਪ੍ਰੋਬਲਮ ਹੈ ਚੱਲਣ ਲੱਗ ਗਈ।
ਹਾਂ
ਮਤਲਬ ਜਦੋਂ ਸ਼ੁਰੂ ਤੋਂ ਬੱਚਾ ਖਾਣਾ ਖਾਣ ਲੱਗਦਾ ਜਦੋਂ ਆਪਾਂ ਉਹਨੂੰ 2 ਸਾਲਾਂ ਬਾਅਦ ਬੱਚਾ ਹੌਲੀ ਹੌਲੀ ਆਪਾਂ ਉਹਨੂੰ ਥੋੜ੍ਹਾ ਥੋੜ੍ਹਾ ਖਾਣਾ ਦਿੰਦੇ ਹਾਂ, ਉਸ ਟਾਈਮ ਤੋਂ ਹੀ ਐਲਰਜੀ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਹੈ ਕਣਕ ਤੋਂ।
ਜੀ, ਜੀ, ਅੱਛਾ ਜੀ।
ਤੇ ਇਹ ਇਕੱਲੀ ਛੋਟੀ ਉਮਰ 'ਚੋਂ ਨਹੀਂ, 60 ਸਾਲ 70 ਸਾਲ ਇੰਨੀ ਇੰਨੀ ਉਮਰ ਦੇ ਬੰਦਿਆਂ ਨੂੰ ਵੀ ਐਲਰਜੀ ਹੁੰਦੀ ਹੈ।
ਠੀਕ, ਇਹ ਫਿਰ ਇਹਦਾ ਕਿਵੇਂ ਇਹਨੂੰ ਘੇਰਾ ਪਾਇਆ ਜਾਂਦਾ ਫਿਰ ਜੀ, ਹੱਲ
ਦੇਖੋ, ਇਹਨੂੰ ਘੇਰਾ ਜ਼ਰੂਰ ਪਾਇਆ ਜਾਂਦਾ ਜੀ, ਪਰ ਉਹ ਬੰਦਾ ਠੀਕ ਹੁੰਦਾ ਜਿਹੜਾ 6 ਮਹੀਨੇ ਸਬਰ ਕਰ ਸਕਦਾ।
ਅੱਛਾ।
ਕਿਉਂਕਿ ayurveda ਜਿਹੜੀ ਸਹੀ ਦੇਖੋ ਜਿਹੜੀ ਦਵਾਈ ਆ ਉਹਨੇ ਟਾਈਮ ਤਾਂ ਲਾਉਣਾ।
ਹਾਂਜੀ ਹਾਂ।
ਸਰੀਰ ਨੇ ਇੱਕੋ ਵਾਰੀ ਸ਼ਿਫਟ ਨਹੀਂ ਹੋਣਾ, ਹੌਲੀ ਹੌਲੀ ਉਹ ਦਵਾਈ ਹੈ ਜਿਹੜੀ ਸਰੀਰ ਦੇ ਵਿੱਚ ਘਰ ਕਰਦੀ ਹੈ।
ਠੀਕ ਹੈ ਜੀ। ਜਦੋਂ ਮਰੀਜ਼ ਨਾ ਇੱਕ ਦੂਸਰੇ ਤੋਂ ਸੁਣਦਾ ਦੇਖਦਾ, ਫਿਰ ਉਹ ਆਪਣੇ ਦੁੱਖ ਨੂੰ ਦੱਸਣ ਵਾਸਤੇ ਉਹਦੇ ਹੱਲ ਦੇ ਲਈ ਚੱਲਦਾ।
ਜੀ,
ਮੈਂ ਚਾਹੁੰਦਾ ਕਿ ਤੁਸੀਂ ਨਾ ਆਪਣਾ ਜਿਹੜਾ ਸੰਪਰਕ ਨੰਬਰ ਹੈ ਤੇ ਤੁਹਾਡਾ ਇਹ ਲੋਕੇਸ਼ਨ ਹੈ, ਆਪਾਂ ਬੈਠੇ ਕਿੱਥੇ ਆ, ਉਹ ਵੀ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਜੀ, ਆਪਣਾ ਪਿੰਡ ਹੈ ਜੀ ਲੋਹਾਰ ਮਾਜਰਾ, ਨਾਭੇ ਤੋਂ ਵੀ 7-8 ਕਿਲੋਮੀਟਰ ਤੇ ਪੈਂਦਾ ਤੇ ਭਵਾਨੀਗੜ੍ਹ ਤੋਂ ਵੀ, ਪਟਿਆਲਾ ਜ਼ਿਲ੍ਹਾ ਜੀ ਆਪਣਾ। ਤੇ ਜਿੰਨੇ ਵੀ ਆਉਣਾ, ਜਿਹੜੇ ਵੀ ਵੀਰ ਨੇ, ਉਹ ਇੱਕ ਵਾਰ ਫੋਨ ਜ਼ਰੂਰ ਕਰਨ ਆਉਣ ਤੋਂ ਪਹਿਲਾਂ।
ਜੀ
ਨੰਬਰ ਹੈ ਸਾਡਾ 94659 40248।
ਜੀ। ਸੋ ਦਰਸ਼ਕੋ, ਤੁਸੀਂ ਦੇਸ਼ ਵਿਦੇਸ਼ ਜਿੱਥੋਂ ਕਿਤੋਂ ਵੀ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋ, ਬੇਨਤੀ ਇਹੋ ਆ ਕਿ ਆਪਾਂ ਸਹੀ ਜਾਣਕਾਰੀ ਹੈ ਨਾ ਜਿਹੜੀ, ਵਿਸ਼ਵਾਸ ਵਾਲਾ ਜਿਹੜਾ ਨੁਕਤਾ ਹੁੰਦਾ ਉਹ ਸਿਰਫ ਦੇਖਣਾ ਨਹੀਂ ਹੁੰਦਾ, ਉਹਨੂੰ ਅੱਗੇ ਵੀ ਲੈ ਕੇ ਜਾਣਾ ਹੁੰਦਾ, ਤਾਂ ਕਿ ਨਾ ਕਿਸੇ ਨੂੰ ਜਿਹੜਾ ਹਨੇਰੇ 'ਚ ਉਹਨੂੰ ਰੌਸ਼ਨੀ ਮਿਲ ਜਾਵੇ। ਕਿਸੇ ਲੋੜਵੰਦ ਨੂੰ ਆਪਾਂ ਦੱਸ ਦਈਏ ਵੀ ਭਾਈ ਤੁਸੀਂ ਇੱਥੇ ਪਹੁੰਚੋ, ਇਹ ਟਰਾਈ ਕਰੋ ਤੇ ਹੋ ਸਕਦਾ ਕਿ ਤੁਹਾਡਾ ਜਿਹੜਾ ਦੁੱਖ ਹੈ ਨਾ ਉਹ ਦੂਰ ਹੋ ਜਾਵੇ। ਤੇ ਇਹ ਤਾਂ ਭਾਈ ਸਾਹਿਬ ਬਿਲਕੁਲ ਗਾਰੰਟੀ ਲੈਂਦੇ ਆ ਜੀ ਇਹਨਾਂ ਦਵਾਈਆਂ ਦੀ ਵੀ ਤੇ ਆਪਣੇ ਇਸ ਹੌਸਲੇ ਦੀ ਵੀ। ਸੋ ਤੁਸੀਂ ਜੁੜੇ ਇਸੇ ਤਰ੍ਹਾਂ ਜੁੜੇ ਰਹੋ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੀ ਸਾਂਝ ਹੈ ਜਿਹੜੀ ਦਰਸ਼ਕੋ ਤੁਹਾਡੇ ਨਾਲ ਅਸੀਂ ਪਾਉਂਦੇ ਰਵਾਂਗੇ। ਹੋਰ ਬਿਮਾਰੀਆਂ ਦੇ ਬਾਰੇ ਵੀ ਵਿਸਤਾਰ 'ਚ ਗੱਲਾਂ ਬਾਤਾਂ ਵੀ ਕਰਾਂਗੇ, ਉਹਦਾ ਹੱਲ ਵੀ ਕਰਾਂਗੇ। ਤੇ ਗੁਰਦਾਸ ਜੀ, ਵੈਦ ਸਾਹਿਬ, ਤੁਸੀਂ ਸਮਾਂ ਕੱਢਿਆ ਸਾਡੇ ਚੈਨਲ ਲਈ, ਬਹੁਤ ਬਹੁਤ ਸ਼ੁਕਰੀਆ
ਜੀ। ਸਤਿ ਸ਼੍ਰੀ ਅਕਾਲ ਮਹਾਰਾਜ।